ਆਏ ਹੋ, ਕੀ ਕਹਿਣਾ ਚਾਹੁੰਦੇ?
ਦੇਖੋ, ਕੱਲ 26 ਜਨਵਰੀ ਹੈ, ਗਣਤੰਤਰਤਾ ਦਿਵਸ ਹੈ ਔਰ ਜਿੱਦਾਂ ਪਿਛਲੀ ਵਾਰ ਫਲੈਗ ਚੜ੍ਹਾਉਣ ਦਾ ਸਰਕਾਰ ਨੇ ਹੁਕਮ ਸੰਗਰੂਰ 'ਚ ਦਿੱਤਾ ਸੀ ਮੌਕਾ, ਮਾਨਸੇ ਦੇ ਵਿੱਚ ਹੈ ਔਰ ਮੇਰੇ ਨਾਲ ਇਸ ਵੇਲੇ ਤੁਹਾਡੇ ਇਲਾਕੇ ਦੀ ਸ਼ਖਸੀਅਤ ਐਮਐਲਏ ਮੈਡਮ ਰਾਜੀ ਔਰ ਗੁਰਮੇਲ ਜੀ। ਔਰ ਸਭ ਤੋਂ ਵੱਡੀ ਗੱਲ ਹੈ, ਵਾਟਰ ਸਪਲਾਈ ਦਾ ਪ੍ਰੋਜੈਕਟ ਜਿਹੜਾ ਇੱਥੇ ਕੰਪਲੀਟ ਹੋ ਰਿਹਾ ਤਕਰੀਬਨ 1 ਕਰੋੜ 80 ਲੱਖ ਰੁਪਏ ਦੀ ਲਾਗਤ ਦੇ ਨਾਲ। ਇੱਦਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਤਕਰੀਬਨ 2200 ਕਰੋੜ ਰੁਪਏ ਦੀ ਲਾਗਤ ਦੇ ਨਾਲ ਪ੍ਰੋਜੈਕਟ ਚੱਲ ਰਿਹਾ ਹੈ। ਇਹ 'ਚ ਵੱਡੇ ਪ੍ਰੋਜੈਕਟ ਸਰਫੇਸ ਵਾਟਰ ਦੇ ਆ, ਤਾਂ ਕਿ ਨਹਿਰੀ ਪਾਣੀ ਨੂੰ ਯੋਗਿਆ ਬਣਾ ਕੇ ਪੀਣ ਲਈ ਲੋਕਾਂ ਨੂੰ ਸਪਲਾਈ ਕੀਤਾ ਜਾਵੇ। ਔਰ ਇੱਦਾਂ ਹਰੇਕ ਪਿੰਡ ਦੇ ਵਿੱਚ ਜਿੱਥੇ ਕੋਈ ਪਾਣੀ ਦੀ ਕਮੀ ਸੀ, ਉਹਨੂੰ ਵੀ ਪੂਰਾ ਕੀਤਾ ਜਾ ਰਿਹਾ। ਸੋ ਇੱਦਾਂ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਆ। ਮੈਨੂੰ ਮੌਕਾ ਮਿਲਿਆ ਘਰਾਂ ਚੋਂ ਆਉਣ ਦਾ, ਬਹੁਤ ਅੱਛਾ ਲੱਗਾ ਆ ਕੇ ਲੋਕਾਂ ਦੇ ਵਿੱਚ ਆ ਕੇ। ਬੜੀ ਭਾਰੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੈ, ਇਹਨਾਂ ਨਾਲ ਪਿਆਰ ਕਰਦੇ ਆ, ਆਮ ਆਦਮੀ ਪਾਰਟੀ ਨਾਲ ਪਿਆਰ ਕਰਦੇ ਆ, ਐਮਐਲਏ ਸਾਹਿਬ ਨਾਲ, ਗੁਰਮੇਲ ਜੀ ਨਾਲ।
ਜਿੰਪਾ ਜੀ, ਜਿਵੇਂ ਜਿਹੜਾ ਪਾਣੀ ਹੈ, ਹਰ ਘਰ ਨੂੰ ਲੋੜ ਪੈਂਦੀ ਹੈ ਪਾਣੀ ਦੀ। ਭਵਾਨੀਗੜ੍ਹ ਦੇ ਵਿੱਚ 7 ਸਾਲਾਂ ਤੋਂ ਪਾਈਪਾਂ ਪਈਆਂ ਹੋਈਆਂ ਨੇ ਕਲੋਨੀ ਦੇ ਵਿੱਚ, ਅੱਜ ਤੱਕ ਉਹਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ।
ਉਹ ਦੇਖਣਾ ਪਏਗਾ। ਅਗਰ ਮੇਰੀ, ਦੇਖੋ, ਕੋਈ ਵੀ ਚੀਜ਼ ਹੈ ਜਿੰਨਾ ਕਿ ਤੁਹਾਡੀ ਨੌਲੇਜ ਨਹੀਂ ਆਉਂਦੀ ਜਾਂ ਅਫਸਰਾਂ ਨੂੰ ਹੁਣ ਬਿਲਕੁਲ ਇਹਨਾਂ ਨੂੰ ਪੁੱਛਦੇ ਆ, ਅਗਰ ਇੱਦਾਂ ਦਾ ਹੈ, ਕਿਉਂ ਹੈ?
ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿਹੜਾ ਭਾਖੜਾ ਨਹਿਰ ਦੇ ਵਿੱਚੋਂ ਪਾਣੀ ਪੀ ਰਿਹਾ ਹੈ।
ਸੰਗਰੂਰ ਜ਼ਿਲ੍ਹੇ ਦੇ ਵਿੱਚ ਡੈਫੀਨੇਟਲੀ ਉੱਥੇ ਇੱਦਾਂ ਦੀ ਪੋਜੀਸ਼ਨ ਦਾ ਮਾਲਕ ਜ਼ਰੂਰ।
ਉੱਲਣ ਪਿੰਡ ਹੈ ਜੀ, ਲਹਿਰੇ ਗਾਗੇ 'ਚ ਪੈਂਦਾ।
ਜੀ, ਮੇਰੇ ਧਿਆਨ 'ਚ ਲੈ ਕੇ ਆਂਦਾ, ਮੈਂ ਤਾਂ ਤੁਹਾਡਾ ਧੰਨਵਾਦ ਕਰਦਾ ਅਗਰ ਹੈ ਤਾਂ।
ਕੈਂਸਰ ਦੇ ਇੰਨੇ ਮਰੀਜ਼ ਨੇ ਉੱਥੇ, ਮਤਲਬ ਕਿ ਪਾਣੀ ਦੀ ਅਜੇ ਤੱਕ ਕਿਸੇ ਵੀ ਸਰਕਾਰ ਨੇ ਉੱਥੇ ਤੱਕ ਪਹੁੰਚ ਨਹੀਂ ਕੀਤੀ, ਨਾ ਤੁਹਾਡੇ ਕਿਸੇ ਅਫਸਰ ਨੇ, ਨਾ ਕਿਸੇ ਐਮਐਲਏ ਨੇ। ਉਹ ਅੱਜ ਵੀ ਰੇਹੜੀਆਂ ਤੇ ਡੱਬਿਆਂ 'ਚ ਪਾਣੀ ਭਰ ਕੇ ਪਿੰਡੋਂ, ਨਹਿਰ 'ਚੋਂ ਪਾਣੀ ਰਿਸਕ ਲੈ ਕੇ ਭਰ ਕੇ ਲੈ ਕੇ ਜਾਂਦੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੀ ਵਾਰ ਇਸ ਤੋਂ ਪਹਿਲਾਂ ਫਾਜ਼ਿਲਕਾ ਦਾ ਸਾਰੇ ਬਾਰਡਰ ਏਰੀਆ ਦਾ, ਫਿਰੋਜ਼ਪੁਰ ਦਾ ਸਾਰਾ ਦੌਰਾ ਮੈਂ ਖੁਦ ਕੀਤਾ। ਹੁਸੈਨੀਵਾਲਾ ਬਾਰਡਰ ਤੋਂ ਲੈ ਕੇ ਫਾਜ਼ਿਲਕਾ ਤੱਕ ਮੈਂ ਖੁਦ ਲਗਾਤਾਰ ਪਿੰਡਾਂ ਦੇ ਵਿੱਚ ਗਿਆ।
ਔਰ ਉੱਥੇ ਜਾ ਕੇ ਮੈਨੂੰ ਚਾਰ ਤੋਂ ਪੰਜ ਪੰਚਾਇਤਾਂ ਦੇ ਮੈਨੂੰ ਬਾਅਦ ਚੋਂ ਧੰਨਵਾਦ ਦੇ ਲੈਟਰ ਆਏ ਸੀ। ਉੱਥੇ ਜੋ ਐਫਰਟਸ ਕਰ ਸਕਦੇ ਸੀ, ਲੇਕਿਨ ਕਈ ਵਾਰ ਮੈਂ ਕਹਿ ਸਕਦਾ ਅਗਰ ਪੰਚਾਇਤ ਨੇ ਧਿਆਨ 'ਚ ਨਹੀਂ ਲੈ ਕੇ ਆਂਦਾ ਜਾਂ ਕੋਈ ਕਾਰਨ ਹੈ, ਸੋ ਡੈਫੀਨੇਟਲੀ ਹੈ, ਇੱਥੇ ਕੰਮ ਜਲਦ ਹੋਏਗਾ ਜੋ ਵੀ ਹੈ। ਮੈਂ ਹੁਣੇ ਅਧਿਕਾਰੀਆਂ ਨਾਲ, ਜਿਹੜਾ ਚੀਫ ਇੰਜੀਨੀਅਰ ਸਾਹਿਬ ਆ ਇਲਾਕੇ ਦੇ, ਉਹਨਾਂ ਨਾਲ ਗੱਲ ਕਰਦਾ ਵੀ ਅਗਰ ਇੱਦਾਂ ਹੈ ਤਾਂ ਪ੍ਰੋਜੈਕਟ ਕੀ ਹੈ, ਉੱਥੇ ਕੀ ਕਮੀ ਕੀ ਹੈ, ਜਿਹੜਾ ਅਸੀਂ ਅੱਜ ਤੱਕ ਉੱਥੇ ਕਿਸੇ ਪਿਛਲੇ ਤਾਂ ਚਲੋ ਸਾਡੀ ਸਰਕਾਰ ਦਾ ਇੱਕ ਮਿੰਟ ਨਹੀਂ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜਿੰਨੇ ਤੁਹਾਡੇ ਆ ਪਿੰਡ ਚੱਕ ਰਹੇਲਾ, ਦੋਨਾ ਨਾਨਕਾ ਸੀ, ਮੁੱਖ ਮੰਤਰੀ ਜੋ ਸਟਾਰਟਿੰਗ ਸਰਕਾਰ ਦੀ ਸੀ ਉਦੋਂ ਸਾਡੇ ਨਾਲ ਬੈਠੇ ਔਰ ਉਹਨਾਂ ਨੇ 15 ਪਿੰਡਾਂ ਦੇ ਨਾਂ ਸਾਨੂੰ ਜ਼ੁਬਾਨੀ ਲੈ ਕੇ ਦੱਸੇ ਘੱਟ ਤੋਂ ਘੱਟ। ਔਰ ਅਗਲੇ ਦਿਨ ਮੇਰੇ ਸਮੇਤ, ਸਾਡੇ ਪ੍ਰਿੰਸੀਪਲ ਸੈਕਟਰੀ ਸਮੇਤ ਸਾਰੇ ਅਧਿਕਾਰੀਆਂ ਦੀ ਟੀਮ ਉਸ ਪਿੰਡ ਦੇ ਵਿੱਚ ਇਹ ਦੇਖਣ ਦੇ ਲਈ ਕਿਆ ਅੱਜ ਵੀ ਉੱਥੇ ਆਰਓ ਪ੍ਰੋਪਰ ਚੱਲ ਰਿਹਾ ਹੈ, ਕਮਿਊਨਿਟੀ ਆਰਓ ਚੱਲ ਰਿਹਾ ਹੈ। ਸੋ ਇਹ ਚੀਜ਼ਾਂ ਕਈ ਵਾਰੀ ਮੈਂ ਹੋ ਸਕਦਾ ਤੁਹਾਡੀ ਗੱਲ ਠੀਕ ਹੋਵੇ, ਲੇਕਿਨ ਅਗਰ ਇਹ ਤੇ ਜਲਦ ਤੋਂ ਜਲਦ ਮੈਂ ਜਾ ਕੇ ਤੁਰੰਤ ਜਾ ਕੇ ਉਹਨਾਂ ਨੂੰ ਬੁਲਾ ਕੇ, ਬਲਕਿ ਹੁਣ ਗੱਡੀ 'ਚ ਬਹਿੰਦੇ ਹੀ ਇਹ ਤੇ ਗੱਲ ਕਰਾਂਗਾ।
ਜਿਵੇਂ ਇੱਥੇ ਤਕਰੀਬਨ 90 ਦਿਨਾਂ ਤੋਂ ਪਾਣੀ ਵਾਲੀ ਟੈਂਕੀ ਤੇ ਜਿਹੜੇ ਪੰਪ ਆਪਰੇਟਰ ਨੇ ਉਹ ਬੈਠੇ ਹੋਏ ਨੇ, ਮਤਲਬ ਕਿ ਉਹ
ਦੇਖੋ, ਮੈਂ ਤੁਹਾਡੇ ਜ਼ਰੀਏ ਜਿੰਨੇ ਵੀ ਪੰਪ ਆਪਰੇਟਰ ਹੈ ਜਾਂ ਕੋਈ ਹੈ, ਇਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਲੋਕਾਂ ਨੂੰ ਖੱਜਲ ਖਰਾਬੀ ਨਾ ਹੋਵੇ। ਅਸੀਂ ਦੇਖੋ, ਸਰਕਾਰ ਆ ਕੇ, ਸਰਕਾਰ ਨੇ ਹਰੇਕ ਤਰ੍ਹਾਂ ਦੇ ਮੰਗਾਂ ਅਲੱਗ-ਅਲੱਗ ਤਰ੍ਹਾਂ ਨਾਲ ਮੰਨੀਆਂ ਸਾਰਿਆਂ ਦੀਆਂ, ਲੇਕਿਨ ਸਰਕਾਰ ਦੇ ਵੀ ਕੋਈ ਰੂਲ ਐਂਡ ਰੈਗੂਲੇਸ਼ਨ ਵੀ ਸਰਕਾਰ ਦੀ ਚੀਜ਼ ਹੈ, ਠੀਕ ਹੈ ਨਾ ਜੀ? ਸਰਕਾਰ ਉਹਨਾਂ ਨੂੰ ਮੱਦੇਨਜ਼ਰ ਰੱਖ ਕੇ ਹੀ ਕਿਸੇ ਨੂੰ ਨੌਕਰੀ ਦਿੰਦੀ ਹੈ, ਉਹਨੂੰ ਪੱਕਾ ਕਰਦੀ ਹੈ। ਉਹ ਤੇ ਕੰਮ ਹੋ ਰਿਹਾ, ਇਹਨਾਂ ਨੂੰ ਟਾਈਮ ਦਿੱਤਾ ਪਿਆ। ਮੇਰਾ ਖਿਆਲ ਹੈ ਵੀ ਅੱਜ ਤੱਕ ਅਗਰ ਕਿਸੇ ਦੀ ਕੋਈ ਡਿਮਾਂਡ ਹੈ, ਮੇਰਾ ਦੁਆਰ ਹਮੇਸ਼ਾ ਖੁੱਲ੍ਹਾ ਰਿਹਾ ਮਿਲਣ ਦੇ ਲਈ।
ਕੀ ਤੁਸੀਂ ਅੱਜ ਮਿਲ ਕੇ ਜਾਓਗੇ ਜੀ ਉਹਨਾਂ ਨੂੰ?
ਦੇਖੋ ਜੀ, ਹੁਣ ਮੇਰੇ ਕੋਲ ਟਾਈਮ ਲਿਮਟਿਡ ਹੈ, ਲੇਕਿਨ ਮੇਰੇ ਵੱਲੋਂ ਤਾਂ ਕਦੀ ਮਨਾਹੀ ਨਹੀਂ ਹੋਈ। ਇੱਕ ਵਾਰੀ ਉਹਨਾਂ ਦੇ ਕੋਈ ਜਥੇਬੰਦੀ ਕਹਿ ਜਾਵੇ ਮਨਾਹੀ ਹੋਈ ਹੈ, ਲੇਕਿਨ ਆ ਕੇ ਸਰਕਾਰ ਨੂੰ ਕਿਸੇ ਕੰਮ ਨੂੰ ਲਿਆ ਕੇ ਉਹਨੂੰ ਪਰਸੋਨਲ ਡਿਪਾਰਟਮੈਂਟ ਦੀਆਂ ਸਾਰੀਆਂ ਹਦਾਇਤਾਂ ਦੇ ਮੱਦੇਨਜ਼ਰ ਰੱਖ ਕੇ ਕਿਸੇ ਨੌਕਰੀ ਦੇ ਸਕਦੇ ਹੋ ਤੁਸੀਂ।
ਜੇ ਭਾਜੀ, ਜਿਵੇਂ ਤੁਸੀਂ ਗੱਲ ਕੀਤੀ ਹੈ, ਸਟੇਜ ਤੋਂ ਵੀ ਐਲਾਨ ਕੀਤਾ ਕਿ ਅਸੀਂ ਨਵੀਆਂ ਨੌਕਰੀਆਂ ਨੇ ਜਿਹੜੀਆਂ ਉਹ ਸਰਕਾਰ ਨੇ ਉਪਲਬਧ ਕੀਤੀਆਂ ਤੇ ਬੱਚਿਆਂ ਨੂੰ ਮਿਲੀਆਂ ਵੀ। ਪਰ ਜਿਹੜੀ ਕੇਜਰੀਵਾਲ ਨੇ ਆਪਦੀ ਭੈਣ ਬਣਾਈ ਸੀ, ਸਿੱਪੀ ਸ਼ਰਮਾ ਮਾਨਸਾ ਤੋਂ, ਲਗਾਤਾਰ ਧਰਨਿਆਂ ਤੇ ਵੀ ਆਈ ਹੈ, ਮਤਲਬ ਕਿ ਉਹ ਪੋਸਟਾਂ ਹੀ ਖਤਮ ਕਰਤੀਆਂ, ਜਦੋਂ ਕਿ ਕਾਲਜਾਂ ਦੇ ਵਿੱਚ ਪੀਟੀਆਈ ਦੇ ਜਿਹੜੇ ਕੋਰਸ ਨੇ ਉਹ ਕਰਾਏ ਜਾ ਰਹੇ ਨੇ ਅੱਜ ਵੀ। ਸਰਕਾਰ ਉੱਧਰ ਕਿਉਂ ਨਹੀਂ ਧਿਆਨ ਦੇ ਰਹੀ?
ਦੇਖੋ ਜੀ, ਅਗਰ ਪਰਸੋਨਲ ਡਿਪਾਰਟਮੈਂਟ ਦੀਆਂ ਹਦਾਇਤਾਂ ਨੂੰ ਮੁੱਖ ਰੱਖ ਕੇ ਸਾਰੀਆਂ ਪੋਸਟਾਂ ਹੁੰਦੀਆਂ, ਜੇ 42,000 ਨੌਕਰੀਆਂ ਸਰਕਾਰ ਨੇ ਦਿੱਤੀਆਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਿਕ ਦਿੱਤੀਆਂ। ਮੇਰੀ ਗੱਲ ਸਮਝੋ, ਹੋ ਸਕਦਾ ਉਹਦੇ ਵਿੱਚ ਕੋਈ ਹੋਵੇ। ਦੇਖੋ, ਕੱਲ੍ਹ ਨੂੰ ਅੱਜ ਤੁਸੀਂ ਨੌਕਰੀ ਕਿਸੇ ਨੂੰ ਦੇ ਦਿਓ, ਕੱਲ੍ਹ ਨੂੰ ਕੋਈ ਕੋਰਟ ਜਾ ਕੇ ਚੈਲੰਜ ਹੁੰਦੀ ਹੈ, ਹਾਈ ਕੋਰਟ ਚੈਲੰਜ ਹੁੰਦੀ ਹੈ ਜਾ ਕੇ, ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਣਾ ਪੈਂਦਾ, ਤਦ ਹੀ ਕਿਸੇ ਨੂੰ ਆਪਾਂ ਦੇ ਸਕਦੇ ਹਾਂ।
ਜੇਕਰ